ਗ੍ਰਾਮ ਪੰਚਾਇਤ ਨਵਾਂ ਪਿੰਡ ਭੱਟੇ ਸੁਖਵਿੰਦਰ ਸਿੰਘ ਸੋਢੀ ਦੇ ਵੱਲੋਂ ਨਰੇਗਾ ਦੇ ਮਸਲਿਆਂ ਅਤੇ ਨਸ਼ਿਆਂ ਦੇ ਖਿਲਾਫ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਪਿੰਡ ਅਤੇ ਸਮੂਹ ਨਗਰ ਨਿਵਾਸੀ ਮੌਜੂਦ ਰਹੇ। ਕਪੂਰਥਲਾ ਤੋਂ ਹਰਵਿੰਦਰ ਸਿੰਘ ਬੱਗਾ ਦੀ ਰਿਪੋਰਟ, Special News Punjabi.
ਤੁਸੀਂ ਮੇਰੇ ਪਰਿਵਾਰਕ ਮੈਂਬਰ ਆ, ਮੈਂ ਕੋਈ ਬਾਹਰੋਂ ਨਹੀਂ ਆਇਆ। ਤੁਸੀਂ ਮੇਰੇ ਤੇ ਬਹੁਤ ਵੱਡਾ ਮਾਣ ਬਖਸ਼ਿਆ, ਜਿਹੜਾ ਕਿ ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੈਂ ਇੱਕ ਤੁਹਾਡੇ ਪਰਿਵਾਰਕ ਦਾ ਹੈਗਾ। ਮੈਂ ਤੁਹਾਡੇ ਹੱਥਾਂ 'ਚ, ਚਲੋ ਮੇਰੇ ਬਜ਼ੁਰਗ, ਮੇਰੇ ਸਾਹਿਬਾਨ, ਮੈਂ ਤੁਹਾਡੇ ਹੱਥਾਂ 'ਚ ਪਲਿਆ ਵਾਂ। ਮੈਂ ਕੋਈ ਇਹ ਨਹੀਂ ਵੀ ਤੁਹਾਨੂੰ ਕੋਈ ਲਾਲਚ ਦਿੱਤਾ ਜਿਹੜਾ ਕਿ ਤੁਸੀਂ ਮੈਨੂੰ ਇੱਥੋਂ ਤੱਕ ਲਿਆਏ ਆ। ਮੇਰੀ ਚਲੋ ਤੁਸੀਂ ਗੱਲ, ਮੇਰੇ ਕੋਈ ਕੰਮਕਾਰ ਦੇਖੇ ਜਿਹੜੇ ਕਿ ਤੁਸੀਂ ਮੈਨੂੰ ਇੱਥੋਂ ਤੱਕ ਪਹੁੰਚਾਇਆ। ਮੇਰੀ ਔਕਾਤ ਨਹੀਂ ਸੀਗੀ ਜਿੱਥੋਂ ਤੱਕ ਤੁਸੀਂ ਮੈਨੂੰ ਪਹੁੰਚਾ ਦਿੱਤਾ। ਮੈਂ ਤੁਹਾਡਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਵਾਂ। ਸੁਖਵਿੰਦਰ ਸਿੰਘ ਸੋਢੀ, ਸਰਪੰਚ, ਗ੍ਰਾਮ ਪੰਚਾਇਤ ਨਵਾਂ ਪਿੰਡ ਭੱਟੇ।
ਸਰਪੰਚ ਸਾਹਿਬ, ਅੱਜ ਦੀ ਜੋ ਮੀਟਿੰਗ ਰੱਖੀ ਗਈ ਸੀਗੀ, ਕੀ ਇਹਦੇ ਵਿੱਚ ਅਹਿਮ ਮੁੱਦੇ ਸੀਗੇ, ਕਿਸ ਕਿਸ ਚੀਜ਼ਾਂ ਦਾ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ?
ਮੈਂ ਦੇਖੋ ਆਪਣਾ ਨਾ ਨਰੇਗਾ, ਸਾਡੇ ਇੱਕ ਨਰੇਗਾ ਚੱਲਦਾ ਪਿਆ ਵਾ, ਜਿਹਦੇ ਵਿੱਚ ਬਹੁਤ ਹੀ ਗਰੀਬ ਪਰਿਵਾਰ ਕੰਮ ਕਰਦੇ ਆ। ਮੈਂ ਉਹਨਾਂ ਦੀਆਂ ਸਮੱਸਿਆ ਦਾ ਹੱਲ ਕਰਨ ਦਾ ਕਰਕੇ ਉਹਨਾਂ ਨੂੰ ਬੁਲਾਇਆ ਗਿਆ ਵੀ ਜਿਹੜੇ ਵੀ ਕੋਈ ਗਰੀਬ ਪਰਿਵਾਰ ਨੂੰ ਕਿਸੇ ਚੀਜ਼ ਦੀ ਵੀ ਕੋਈ ਜ਼ਰੂਰਤ ਆ ਤੇ ਉਹ ਮੈਨੂੰ ਦੱਸੇ, ਮੈਂ ਉਹਦਾ ਹੱਲ ਜਿਹੜਾ ਕਿ ਕਰ ਸਕਾਂ। ਜਿੱਦਾਂ ਕਿ ਇਹਦੇ ਵਿੱਚ ਕੁਝ ਬਹੁਤ ਹੀ ਜਿੱਦਾਂ ਵਿਤਕਰੇ ਪਹਿਲੇ ਸਰਪੰਚਾਂ ਨੇ ਕੀਤੇ ਆ ਕਿ ਕਿਸੇ ਦਾ ਨਾਮ ਨਹੀਂ ਪਾਇਆ ਗਿਆ, ਕਿਸੇ ਜੇ ਕੋਈ ਪੈ ਗਿਆ ਉਹਦੇ ਪੈਸੇ ਨਹੀਂ ਪਵਾਏ, ਤੇ ਜ਼ਿਆਦਾ ਇਹਨਾਂ ਨੂੰ ਬੀਬੀਆਂ ਨੂੰ ਪ੍ਰੋਬਲਮ ਆ ਵੀ ਇਹਨਾਂ ਨੂੰ ਜੋਬ ਕਾਰਡ ਹੀ ਨਹੀਂ ਦਿੱਤੇ ਗਏ। ਉਹ ਜੋਬ ਕਾਰਡ ਨਾ ਦੇਣ ਦਾ ਕਾਰਨ ਕੀ ਸੀ ਵੀ ਜਿਹੜੇ ਸਰਪੰਚ ਪਹਿਲੋਂ ਬਣੇ ਸੀ ਨਾ, ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਡਰਾਵਾ ਹੀ ਇੱਕੋ ਹੀ ਧਮਕੀ ਦਿੰਦੇ ਰਹੇ ਕਿ ਜੇ ਤੁਸੀਂ ਸਾਡੇ ਤੋਂ ਇਲਾਵਾ ਕਿਸੇ ਨੂੰ ਹੋਰ ਵੋਟ ਪਾਈ ਤਾਂ ਤੁਹਾਡੇ ਨਾਮ ਕਟਵਾਏ ਜਾਣਗੇ ਤੇ ਤੁਹਾਡੇ ਜੋਬ ਕਾਰਡ ਜਿਹੜੇ ਆ ਉਹ ਰੱਦ ਕੀਤੇ ਜਾਊਗੇ। ਇਹ ਮੇਨ ਸਾਡਾ ਮੁੱਦਾ ਸੀਗਾ ਜੀ।
ਸਰਪੰਚ ਸਾਹਿਬ, ਗੱਲ ਕਰੀਏ ਨਸ਼ੇ ਦੀ, ਇੱਕ ਨਸ਼ੇ ਦਾ ਬਹੁਤ ਅਹਿਮ ਮੁੱਦਾ ਵਾ। ਤੁਹਾਡੇ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਨਸ਼ੇ ਦੇ ਸੁਦਾਗਰ ਨੇ, ਕੀ ਇਹਨਾਂ ਨੂੰ ਠੱਲ ਪਾਉਣ ਵਾਸਤੇ ਕੀ ਉਪਰਾਲੇ ਕੀਤੇ ਗਏ?
ਦੇਖੋ ਜੀ, ਮੇਰੀ ਤਕਰੀਬਨ ਐਸਐਚਓ ਸਾਹਿਬ ਦੇ ਨਾਲ ਦੋ ਤੋਂ ਤਿੰਨ ਵਾਰੀ ਹਰ ਰੋਜ਼ ਮੀਟਿੰਗ ਹੁੰਦੀ ਆ ਨਸ਼ੇ ਦੇ ਸਬੰਧ ਦੇ ਵਿੱਚ, ਲੇਕਿਨ ਲੱਗੇ ਪਏ ਆ ਬਹੁਤ ਡਟ ਕੇ। ਦੇਖੋ ਮੁਲਾਜ਼ਮ ਵੀ ਅੱਜ ਵੀ ਇਸ ਤਰੀਕੇ ਦੇ ਨਾਲ ਚਾਰ ਤੋਂ ਪੰਜ ਗੱਡੀਆਂ ਸਾਰੇ ਡੇਰਿਆਂ ਤੇ ਰੇਡ ਪਈ। ਚਲੋ ਉਹ ਹੱਥ ਨਹੀਂ ਆ ਪਾਏ, ਜਿਹੜੇ ਆਉਂਦੇ ਆ ਉਹਨਾਂ ਨੂੰ ਤੁਰੰਤ ਹੀ ਸਲਾਖਾਂ ਥੱਲੇ ਦਿੱਤਾ ਜਾਊਗਾ, ਦਿੱਤਿਆ ਵੀ ਜਾਣ ਡਿਆ ਵਾ, ਠੀਕ ਹੈ ਜੀ। ਬਾਕੀ ਉਹ ਕਿਤੇ ਇੱਧਰ ਉੱਧਰ ਛੁਪੇ ਆ, ਜਦੋਂ ਆ ਜਾਣਗੇ ਤੇ ਆਪੇ ਹੀ ਉਹਨਾਂ ਦਾ ਜੋ ਵੀ ਉਹਨਾਂ ਤੇ ਕਾਰਵਾਈ ਬਣਦੀ ਆ ਕੀਤੀ ਜਾਊਗੀ।
ਕੀ ਨਾਮ ਆ?
ਹਾਂਜੀ, ਮੇਰਾ ਨਾਂ ਕੁਲਵਿੰਦਰ ਕੌਰ ਆ। ਮੈਂ ਗ੍ਰਾਮ ਪੰਚਾਇਤ ਨਵਾਂ ਪਿੰਡ ਭੱਟੀ ਚ ਮੇਟ ਆ।
ਮੇਟ ਸਾਹਿਬ, ਕਈ ਤਰ੍ਹਾਂ ਦੇ ਲੋਕਾਂ ਦੇ ਸਵਾਲ ਨੇ ਕਿ ਸਾਡੇ ਜਿੱਦਾਂ ਕਹਿ ਲਓ ਵੀ ਬਹੁਤ ਸਾਰੀਆਂ ਦਿੱਕਤਾਂ ਕਹਿ ਸਕਦੇ ਹਾਂ, ਕਾਰਡ, ਜੌਬ ਕਾਰਡ ਕਹਿ ਲਓ ਜਾਂ ਉਹਨਾਂ ਨੂੰ ਹੋਰ ਕੋਈ ਲੈ ਕੇ ਸਮੱਸਿਆ ਜਾਂ ਕੋਈ ਪੇਮੈਂਟਾਂ ਦੀ ਕੋਈ ਸਮੱਸਿਆ ਵਾ ਕਿ ਬਹੁਤ ਚਿਰ ਤੋਂ ਲੋਕ ਕੰਮ ਕਰ ਰਹੇ ਨੇ ਪਰ ਸਾਡੀਆਂ ਪੇਮੈਂਟਾਂ ਨਹੀਂ ਆ ਰਹੀਆਂ। ਕੀ ਇਹ ਮੰਨਣਾ ਤੁਹਾਡਾ?
ਸਾਰੇ ਪੇਮੈਂਟ ਦਾ ਜਿੱਦਾਂ ਵੀ ਆਪਣੇ ਮਤਲਬ ਲਾਸਟ ਚੱਲਦਾ ਪਿਆ ਵਾ ਤੇ ਉਹਦਾ ਕਰਕੇ ਪੇਮੈਂਟਾਂ ਸਾਰੀਆਂ ਕਲੀਅਰ ਉਹਨਾਂ ਨੇ ਕਰਨੀਆਂ, ਥੋੜਾ ਲੇਟ ਹੋ ਗਿਆ, ਬਾਕੀ ਪੇਮੈਂਟ ਸਾਰੀ ਕਲੀਅਰ ਚੱਲਦੀ ਪਈ ਆ। ਤੇ ਜੌਬ ਕਾਰਡ ਜਿਹੜੇ ਆ ਮਗਰੋਂ ਆ ਨਹੀਂ ਰਹੇ, ਜਦੋਂ ਆਣਗੇ ਉਦੋਂ ਅਪਲਾਈ ਕਰ ਦਿੱਤੇ ਜਾਣਗੇ ਸਾਰੇ।
ਕੀ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੀਆਂ ਸਮੱਸਿਆਵਾਂ ਲੋਕ ਦੱਸ ਰਹੇ ਨੇ, ਇਹ ਬਹੁਤ ਜਲਦੀ ਨਾਲ ਹੱਲ ਕੀਤਾ ਜਾਊਗਾ?
ਹਾਂਜੀ, ਬਹੁਤ ਜਲਦ ਆਪਣੇ ਸਰਪੰਚ ਸਾਹਿਬ ਦੀ ਹੈਲਪ ਦੇ ਨਾਲ ਜਿਹੜੀਆਂ ਹੱਲ ਹੋ ਜਾਣਗੀਆਂ।